ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਧਾਰੀਵਾਲ ਭੋਜਾ ਦੇ ਖੇਤਾਂ ਦੇ ਵਿੱਚ ਜਦ ਪਿੰਡ ਵਾਸੀਆਂ ਨੇ ਸਵੇਰੇ ਸ਼ੱਕੀ ਮਿਜ਼ਾਈਲ ਦਾ ਇੱਕ ਟੁਕੜਾ ਦੇਖਿਆ, ਇਲਾਕੇ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਸਨਸਨੀ ਫੈਲ ਗਈ। ਉੱਥੇ ਪਿੰਡ ਵਾਸੀਆਂ ਅਤੇ ਪਿੰਡ ਦੇ ਸਰਪੰਚ ਵੱਲੋਂ ਤੁਰੰਤ ਬਟਾਲਾ ਪੁਲਿਸ ਨੂੰ ਇਸ ਸਬੰਧ ਵਿੱਚ ਸੂਚਨਾ ਦਿੱਤੀ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਹਰਜਿੰਦਰ ਸਿੰਘ ਨੇ ਦੱਸਿਆ, ਉਹਨਾਂ ਨੂੰ ਪਿੰਡ ਦੇ ਸਰਪੰਚ ਵੱਲੋਂ ਸੂਚਨਾ ਦਿੱਤੀ ਗਈ। ਜਦ ਉਹਨਾਂ ਨੇ ਪੁਲਿਸ ਪਾਰਟੀ ਨੇ ਆ ਕੇ ਵੇਖਿਆ, ਇਸ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਹੈ ਇਹ ਪੁਰਜਾ ਕਿਸ ਚੀਜ਼ ਦਾ ਹੈ ਅਤੇ ਉਹਨਾਂ ਨੇ ਇਸ ਬਾਬਤ ਆਰਮੀ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੈ। ਉਹਨਾਂ ਦੇ ਵੱਲੋਂ ਆ ਕੇ ਇਸ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਵੇਰ ਵੇਲੇ ਉਹਨਾਂ ਨੇ ਇਹ ਟੁਕੜਾ ਹੈ ਜਿਹੜਾ ਵੇਖਿਆ ਸੀ, ਪਰ ਧਮਾਕੇ ਦੀ ਕੋਈ ਵੀ ਪਿਛਲੇ ਦਿਨੀ ਹੈ ਜੇ ਗੱਲ ਕਰੀਏ ਆਵਾਜ਼ ਨਹੀਂ ਆਈ ਹੈ। ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.
ਇਹ ਸਰ ਸਾਨੂੰ ਨਾ ਪੈਲੀ ਹਰਪ੍ਰੀਤ ਸਿੰਘ ਹੋਣਾ ਦੀ, ਉਹਨਾਂ ਫੋਨ ਕੀਤਾ ਹੈ ਕੋਈ ਅੱਠ ਕੁ ਵਜੇ ਕਿ ਸਾਡੀ ਪੈਲੀ ਦੇ ਵਿੱਚ ਕੋਈ ਵਸਤੂ ਪਈ ਆ, ਕਿ ਇਦਾਂ ਕਰਕੇ ਕਿ ਮਿਜ਼ਾਈਲ ਟਾਈਪ ਜਿਹਾ ਲੱਗਦਾ, ਉਹਦਾ ਕੋਈ ਟੁਕੜਾ ਆ। ਤੇ ਉਹਨਾਂ ਫਿਰ ਦੱਸਿਆ ਤੇ ਚਲੋ ਅਸੀਂ ਵੇਖਿਆ, ਫਿਰ ਐਸਐਚਓ ਸਾਹਿਬ ਨੂੰ ਦੱਸਿਆ ਗਿਆ ਤੇ ਫਿਰ ਇਹਨਾਂ ਨੇ ਗਾੜੀ ਆਪਣਾ ਆ ਕੇ ਤੇ ਨਹੀਂ, ਇਸ ਬਾਰੇ ਨਹੀਂ ਜੀ ਕੋਈ।
ਕੋਈ ਪਤਾ ਲੱਗਾ ਕਦੋਂ ਕਦੋਂ ਇਹ ਪਿਆ ਸੀ? ਕਿਸ ਤਰ੍ਹਾਂ ਪਤਾ ਲੱਗਾ ਸਵੇਰੇ? ਕਿਸ ਤਰ੍ਹਾਂ ਸੂਚਨਾ ਕਿੰਨੇ ਦਿੱਤਾ ਤੁਹਾਨੂੰ ਪਹਿਲਾਂ?
ਇਹ ਤਾਂ ਇਦਾਂ ਨਾੜ ਨੂੰ ਅੱਗ ਉੱਗ ਲਾਈ ਸੀ ਇਹਨਾਂ ਨੇ ਤੇ ਫਿਰ ਪਤਾ ਲੱਗਾ ਕਿ ਹਾਂ ਵੀ ਕੋਈ ਚੀਜ਼ ਪਈ ਹੈ।
ਕੋਈ ਧਮਾਕਾ ਵਗੈਰਾ ਕੋਈ ਇੱਕ ਦੋ ਦਿਨਾਂ ਚ ਇਸ ਤਰ੍ਹਾਂ ਦਾ ਹੋਇਆ?
ਨਹੀਂ ਨਹੀਂ, ਕੁਛ ਨਹੀਂ, ਕੁਛ ਵੀ ਨਹੀਂ ਜੋ ਹੈ।
ਸਵੇਰੇ ਡਿੱਗਾ ਸੀਗਾ, ਅਹ ਵੇਖਿਆ ਆਪਾਂ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ ਵਾ। ਹਾਂਜੀ, ਤੇ ਪੁਲਿਸ ਮੌਕੇ ਤੇ ਆਣ ਕੇ ਪਹੁੰਚ ਕੇ ਤੇ
ਕੋਈ ਦੋ ਦੋ ਚਾਰ ਦਿਨ ਪਹਿਲਾਂ ਵੀ ਧਮਾਕੇ ਦੀ ਆਵਾਜ਼ ਸੁਣੀ ਹੋਵੇ ਜਾਂ ਕੁਛ ਇੱਦਾਂ ਦਾ?
ਹਾਂਜੀ, ਨਹੀਂ, ਇਦਾਂ ਦਾ ਤਾਂ ਕੁਛ ਨਹੀਂ।
ਕੀ ਲੱਗਦਾ ਕੀ ਹੈ, ਕੀ ਸੀਗਾ?
ਨਹੀਂ, ਕੋਈ ਪਤਾ ਨਹੀਂ ਕੁਛ ਵੀ ਭਾਈ ਕੀ ਸੀਗਾ। ਆਰਮੀ ਵਾਲੇ ਲੈ ਗਏ ਹੁਣ ਆਣ ਕੇ। ਪਹਿਲਾਂ ਪੁਲਿਸ ਨੂੰ ਸੂਚਿਤ ਕੀਤਾ ਸੀਗਾ, ਉਹਨਾਂ ਨੇ ਗਾੜੀ ਆਰਮੀ ਨੂੰ ਕੀਤਾ ਤੇ ਉਹ ਲੈ ਗਏ ਆਣ ਕੇ।
ਅੱਜ ਸਵੇਰੇ ਸਾਨੂੰ ਕੋਈ ਸਾਢੇ ਅੱਠ ਸਾਢੇ ਅੱਠ ਵਜੇ ਸਾਡੇ ਸਰਪੰਚ ਨੇ ਦਿਨੇਸ਼ ਜੀ, ਇਹਨਾਂ ਨੇ ਟੈਲੀਫੋਨ ਤੇ ਦੱਸਿਆ ਵੀ ਇੱਥੇ ਕੋਈ ਐਵੇਂ ਸੈੱਲ ਜਾਂ ਟਾਈਪ ਚੀਜ਼ ਪਈ ਹੈ, ਇਹਦੇ ਬਾਰੇ ਸਾਨੂੰ ਕੋਈ ਪਛਾਣ ਨਹੀਂ ਹੈ, ਨਾ ਹੀ ਸਾਨੂੰ ਪਤਾ ਇਹਦੇ ਬਾਰੇ ਕੀ ਹੈ। ਅਸੀਂ ਜਿਹੜਾ ਇਹ- ਇਹਦੇ ਮੁਤਲਕ ਜਿਹੜਾ ਆਰਮੀ ਨੂੰ ਇਤਲਾਹ ਦਿੱਤੀ, ਉਹ ਆਰਮੀ ਵਾਲਿਆਂ ਨੇ ਲੈ ਗਏ, ਉਹ ਹੀ ਦੱਸ ਸਕਦੇ ਨੇ ਇਹ ਚੀਜ਼ ਕੀ ਹੈ ਤੇ ਆਪਣੀ ਹੈ ਕਿ ਬੇਗਾਨੀ। ਕਿਉਂਕਿ ਅੱਜ ਹੀ ਸਵੇਰੇ ਵੇਖਿਆ, ਕਣਕ ਦੇ ਨਾੜ ਨੂੰ ਅੱਗ ਲਈ ਪਈ ਵੇਖਿਆ। ਵੇਖਣ ਤੋਂ ਬਾਅਦ ਜਿੱਦਾਂ ਇਹਨਾਂ ਨੂੰ ਇਤਲਾਹ ਦਿੱਤੀ, ਉੱਦਾਂ ਹੀ ਆਰਮੀ ਨੂੰ ਇਤਲਾਹ ਦਿੱਤੀ।
ਸਰ, ਕਿਹਦੀ ਪੈਲੀ ਸੀ ਹੈਗੀ?
ਇਹ ਹਰਪ੍ਰੀਤ ਸਿੰਘ ਦੀ ਪੈਲੀ।
ਹਰਪ੍ਰੀਤ ਸਿੰਘ।